ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਤੁਹਾਨੂੰ ਦਿਖਾਵਾਂਗੇ, ਆਪਾਂ ਚੱਲਾਂਗੇ ਖੇਤ। ਅੱਜ ਮੈਂ ਲੈਣ ਜਾਊਂਗਾ ਕੱਖ, ਹਰਾ ਲੈਣ ਜਾਣਾ ਭਾਈ। ਅੱਜ ਮੇਰੀ ਡਿਊਟੀ ਲੱਗੀ ਆ, ਬਹੁਤ ਟਾਈਮ ਬਾਅਦ ਮੈਂ ਅੱਜ ਕੱਖ ਵੱਢਣ ਜਾਊਂਗਾ। ਮੈਨੂੰ ਤਾਂ ਐਂ ਲੱਗਦਾ ਵੀ ਸਾਲ ਦੋ ਸਾਲ ਹੀ ਹੋ ਗਏ ਹੋਣਗੇ, ਕਿਉਂਕਿ ਵੱਡਾ ਭਰਾ ਅੱਜ ਥੋੜ੍ਹਾ ਨੂੰ ਬੁਖਾਰ ਹੋ ਗਿਆ। ਘਰੋਂ ਮੈਨੂੰ ਫੋਨ ਆਇਆ ਸੀ ਮੈਡਮ ਦਾ ਵੀ ਬਾਈ ਖੇਤ ਦੀ ਡਿਊਟੀ ਅੱਜ ਤੁਹਾਡੀ ਹੈ, ਹਰਾ ਵੱਢ ਕੇ ਤੁਸੀਂ ਲਿਆਉਣਾ, ਤੇ ਮੈਂ ਖੇਤ ਜਾਊਂਗਾ। ਖੈਰ ਵਧੀਆ, ਧੁੱਪ ਬਹੁਤ ਆ, ਗਰਮੀ ਬਹੁਤ ਆ ਅੱਜ, ਪਰ ਵਧੀਆ ਮਹਿਸੂਸ ਹੋ ਰਿਹਾ, ਜਾਵਾਂਗੇ ਬਹਾਨੇ ਖੇਤ ਜਾਇਆ ਜਾਊਗਾ। ਹੁਣ ਦੁਕਾਨਦਾਰੀ ਕਰਕੇ ਖੇਤ ਵੀ ਨਹੀਂ ਜਾਇਆ ਜਾਂਦਾ ਮੈਥੋਂ ਤਾਂ, ਬਹੁਤ ਘੱਟ ਖੇਤ ਜਾਂਦਾ ਮੈਂ। ਹਰਾ ਹੁਰਾ ਦੂਜਾ ਭਰਾ ਹੀ ਲੈ ਕੇ ਆਉਂਦਾ ਹੁੰਦਾ। ਤੇ ਚਲੋ ਅੱਜ ਸਬੱਬ ਮਿਲਿਆ, ਤਾਂ ਬਿਮਾਰ ਹੋਇਆ ਗਲਤ ਗੱਲ ਆ, ਮਾੜੀ ਗੱਲ ਆ। ਚਲੋ ਬਹਾਨੇ ਨਾਲ ਖੇਤ 'ਚ ਆਏ ਆਵਾਂਗੇ ਨਾ, ਖੇਤ ਦੇਖ ਕੇ ਆਵਾਂਗੇ। ਮੂੰਗੀ ਮਾਂਗੀ ਲਾਈ ਹੋਈ ਆ ਆਪਾਂ ਨੇ ਤੇ ਚਰੀ ਬੀਜੀ ਹੋਈ, ਚਰੀ ਵੱਢ ਕੇ ਲਿਆਵਾਂਗੇ ਅੱਜ। ਕਾਫੀ ਟਾਈਮ ਬਾਅਦ ਖੇਤ ਚੱਲਿਆ ਮੈਂ, ਤੇ ਹੁਣ ਆਪਾਂ ਮੈਂ ਚੱਲਦਾ ਇੱਥੇ ਤੁਹਾਨੂੰ ਦਿਖਾਊਂਗਾ ਉੱਥੇ ਸਾਰਾ ਆਪਣਾ ਖੇਤ ਵੀ ਦਿਖਾ ਦਾਂਗੇ। ਮੈਂ ਆਪਾਂ ਚਰੀ ਵੱਢਾਂਗੇ ਤੇ ਨਾਲੇ ਆਪਣਾ ਬਲੌਗ ਤਿਆਰ ਹੋ ਜਾਊਗਾ। ਆਜੋ ਫਿਰ ਚੱਲਦੇ ਹਾਂ ਆਪਾਂ ਖੇਤ ਨੂੰ। ਉਹ ਜੀ ਦਾਤੀ ਦੇ ਪੱਲੀ ਆਪਾਂ ਲੈ ਲਈ, ਹੁਣ ਚੱਲੇ ਹਾਂ ਖੇਤ, ਤੁਹਾਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ। ਬਣੇ ਰਹੋ ਆਪਣੇ ਨਾਲ ਸਾਰੇ ਬਲੌਗ 'ਚ, ਤਾਂ ਦਿਖਾਵਾਂ ਤੁਹਾਨੂੰ ਖੇਤ ਵੀ। ਭਾਈ ਆਪਾਂ ਚੱਲ ਪਿਆ ਖੇਤ ਨੂੰ। ਆਪਣਾ ਖੇਤ ਆਪਣੇ ਘਰ ਤੋਂ ਅੱਧਾ ਕਿਲੋਮੀਟਰ ਕਮਾਂਗੇ, ਅੱਧਾ ਪੌਣਾ ਕਿਲੋਮੀਟਰ ਆ, ਨੇੜੇ ਹੀ ਆ। ਖੇਤ ਪਹੁੰਚਣ ਵਾਲੇ ਆ। ਲੱਗਣਾ ਸਟਾਰਟ ਹੋ ਗਈਆਂ ਟਾਵੇਂ ਟੱਲੀਆਂ ਜੀਆਂ, ਬਾਹਲਾ ਤਾਂ ਨਹੀਂ, ਸੈਟਲ ਆ ਗਿਆ। ਵਾਹਨ ਤਿਆਰ ਪਏ ਨੇ ਸਾਰੇ, ਟਾਵਾਂ ਟੱਲੀਆਂ ਜੀ ਲੱਗਣ ਤਾਂ ਲੱਗ ਗਿਆ। ਸਾਡੇ ਇੱਧਰ ਇੰਨੀ ਘੱਟ ਲੱਗੀ ਆ ਹਜੇ ਮੇਰੇ ਚੱਲ ਪਿਆ ਕੰਮ ਵੈਸੇ। ਅੱਗੇ ਦਿਖਾਉਂਦੇ ਖੇਤ ਆਪਣਾ, ਬਣੇ ਰਹੇ। ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਖੇਤ। ਆ ਪਿੱਛੇ ਆਪਣਾ ਕੋਠਾ ਮੋਟਰ ਵਾਲਾ, ਦਿਖਾਉਂਦੇ ਆਪਣਾ ਖੇਤ ਸਾਰਾ। ਅੱਜ ਕਾਫੀ ਦਿਨਾਂ ਬਾਅਦ ਆਉਣ ਦਾ ਮੌਕਾ ਮਿਲਿਆ ਸੀ ਅੱਜ। ਤੇ ਦੇਖੋ ਜੀ ਆਪਣਾ ਖੇਤ ਆ ਸਾਰਾ, ਇੱਕ ਕਿੱਲਾ ਵਾਹਣ ਦਾ ਹੀ ਆਪਣੇ ਕੋਲ, ਬਾਹਲਾ ਤਾਂ ਹੈ ਨਹੀਂ ਗਾ, ਥੋੜ੍ਹਾ ਹੀ ਆ। ਚਲੋ ਆਪਦੇ ਜੋਗਾ ਹੋ ਜਾਂਦਾ, ਦਾਣੇ ਹੋ ਜਾਂਦੇ ਨੇ, ਕੱਖ ਕੰਡਾ ਹੋ ਜਾਂਦਾ ਹੈ ਨਾ। ਇਹ ਖੇਤ ਹੈ ਜੀ ਆਪਣਾ, ਮੈਂ ਤੁਹਾਨੂੰ ਦੂਜੇ ਕੈਮਰੇ ਨਾਲ ਸਾਰਾ ਦਿਖਾਉਣਾ, ਇੱਕ ਮਿੰਟ ਬਣੇ ਰਹੋ। ਆਪਾਂ ਮਿਰਚਾਂ ਵਗੈਰਾ ਸਬਜ਼ੀ ਸੁਬਜ਼ੀ ਲਾ ਲੈਣਾ, ਚੌਲੇ ਚੂਲੇ। ਇਹ ਮੋਟਰ ਛੋਟੀ ਪਾਈ ਹੋਈ ਆਪਾਂ ਨੇ ਬਸ, ਹੁਣ ਤਾਂ ਆਪਾਂ ਚਾਚਾ ਜੀ ਦੀ ਮੋਟਰ ਛੱਡਦੇ ਹਾਂ ਤਾਂ ਲਵਾਉਂਦੇ ਹੁੰਦੇ ਹਾਂ ਫਸਲ ਤਾਂ ਸਾਰੀ। ਇਹ ਚਲੋ ਸਬਜ਼ੀ ਸੁਬਜ਼ੀ ਵਾਸਤੇ ਕਈ ਵਾਰ ਲਾਉਣਾ ਪੈ ਜਾਂਦਾ, ਬੋਰ ਲੱਗਿਆ ਹੋਇਆ ਸੀ ਪਹਿਲਾਂ ਆਪਣੇ ਕੋਲੇ। ਦੇਖੋ ਜੀ ਗੰਨੇ ਵਗੈਰਾ, ਇਹ ਆਪਣਾ ਆ ਗਿਆ ਤੁਹਾਡਾ ਔਲੇ ਦਾ ਬੂਟਾ ਆ ਗਿਆ ਜੀ, ਗੰਨੇ ਹੋ ਗਏ, ਅਮਰੂਦ ਮਰਾਦ, ਨਿੰਬੂ, ਇਹ ਆ ਗਿਆ ਆਪਣਾ ਗਮਾਰਾ। ਸਬਜ਼ੀ ਸੁਬਜ਼ੀ ਕੋਸ਼ਿਸ਼ ਕਰੀਦਾ ਜਿੰਨੀ ਲੱਗ ਸਕੇ ਵੱਧ ਤੋਂ ਵੱਧ ਬੂਟੇ ਬਾਟੇ ਲਾਏ ਹੋਏ ਨੇ। ਡੇਕਾਂ ਨੂੰ ਉਹ ਵੀ ਡੇਕ ਆ ਵੀ ਡੇਕ ਆਪਣੀ, ਆਹ ਡੇਕ ਆ ਗਈ ਇੱਧਰ। ਇਹ ਆ ਵੀ ਮੂੰਗੀ ਲਾਈ ਹੋਈ ਆਪਾਂ ਨੇ। ਇਹ ਜਿਹੜੀ ਵੀ ਖੇਤੀ ਆਪਾਂ ਕਰਦੇ ਹਾਂ, ਇੱਕ ਕਿੱਲਾ ਵਾਹਣੀ ਆ ਆਪਣੇ ਕੋਲੇ, ਇਹ ਸਾਰੀ ਆਰਗੈਨਿਕ ਹੀ ਹੁੰਦੀ ਆ ਆਪਣੀ। ਆਪਾਂ ਇਹ 'ਚ ਕੁਛ ਵੀ ਦਸ ਸਾਲਾਂ ਤੋਂ ਰੇਹ ਸਪਰੇਅ ਕੁਛ ਵੀ ਨਹੀਂ ਪਾਉਂਦੇ, ਬਿਨਾਂ ਰੇਹ ਸਪਰੇਅ ਤੋਂ ਕਰਦੇ ਹਾਂ ਆਪਾਂ ਸਾਰੀ ਖੇਤੀ। ਇਹ ਇਹ ਦੇਖ ਲਓ ਮੂੰਗੀ, ਉਹ ਅੱਗੇ ਚਰੀ ਆ, ਤੁਹਾਨੂੰ ਉਹ ਵੀ ਦਿਖਾਵਾਂ, ਵੱਢਾਂਗੇ ਚਰੀ ਆ ਕੇ ਆਪਾਂ। ਇਹ ਆ ਗਈ ਆਪਣੀ ਜਾਮਣ ਜੀ, ਜਾਮਣ ਵੀ ਲੱਗੀ ਹੋਈ ਆ। ਗਾਹਾਂ ਇੱਕ ਅਮਰੂਦ ਹੋਰ ਹੈ, ਬਹੁਤ ਸਵਾਦ ਅਮਰੂਦ ਹੁੰਦੇ ਆ ਉਹਦੇ। ਜਾਮਣ ਦਾ ਬਸ ਟਾਈਮ ਹੁਣ ਸਟਾਰਟ ਹੀ ਆ, ਲੱਗ ਚੁੱਕੀਆਂ ਨੇ, ਕੱਚੀਆਂ ਨੇ ਹਜੇ, ਬਹੁਤ ਜਾਮਣ ਲੱਗਦੀ ਹੈ ਤੇ ਦੇਖੋ ਭਰਿਆ ਪਿਆ ਬੂਟਾ ਬਿਲਕੁਲ।
ਅੱਗੇ ਹੁਣ ਪੱਕਣਗੀਆਂ, ਜੁਲਾਈ ਮਹੀਨੇ 'ਚ ਪੱਕਣ ਲੱਗ ਜਾਂਦੀਆਂ ਨੇ, ਉਦੋਂ ਖਾਵਾਂਗੇ। ਦੇਖੋ ਇਹ ਮੂੰਗੀ ਹੈ ਸਾਰੀ। ਅੱਗੇ ਤੁਹਾਨੂੰ ਤਾਂ ਦਿਖਾਉਣੇ ਆ। ਮੈਂ ਬੜੀ ਆਪਣੀ ਉਹ ਚੱਕ ਲਾਂ ਦਾਤੇ ਕੋਠਾ ਸੀ ਆਪਣਾ, ਦਰਖਤ ਦਰੁਖਤ ਬਹੁਤ ਲਾ ਕੇ ਰੱਖਦੇ ਆ, ਕੋਸ਼ਿਸ਼ ਕਰੀਦੇ ਵੱਧ ਤੋਂ ਵੱਧ ਲੱਗੇ ਜਾਣ, ਕਿਉਂਕਿ ਵਾਤਾਵਰਨ ਬਹੁਤ ਤੁਹਾਨੂੰ ਪਤਾ ਹੀ ਗਰਮ ਹੈ। ਅੱਜ ਬਹੁਤ ਗਰਮੀ ਜ਼ਿਆਦਾ। ਸਵੇਰੇ ਦੇ ਦਸ ਵਜੇ ਆ ਤੇ ਸਵੇਰੇ ਠੰਡ ਹੀ ਕਹਿੰਦੇ ਲਾ ਮੌਸਮ ਦਸ ਵਜੇ ਕੋਈ ਬੜਾ ਨਹੀਂ ਹੁੰਦਾ, ਪਰ ਬਹੁਤ ਜ਼ਿਆਦਾ ਗਰਮੀ ਆ ਹੁਣ ਵੀ। ਤੇ ਅੱਗੇ ਹੁਣ ਦਿਖਾਉਂਦੇ ਆ ਆਪਾਂ, ਤੇ ਨਾਲੇ ਆਪਾਂ ਵੱਢਾਂਗੇ ਮੱਕੀ, ਸੌਰੀ ਚਰੀ ਵੱਢਾਂਗੇ। ਇਹ ਅਮਰੂਦ ਹੈ ਜੀ ਆਪਣਾ, ਇਹਦੇ ਅਮਰੂਦ ਲੱਗਣੇ ਸਟਾਰਟ ਹੋ ਗਏ ਕੱਚੇ, ਫਲ ਚੱਕ ਲਿਆ ਅਮਰੂਦ ਨੇ। ਇਹ ਬਹੁਤ ਸਵਾਦ ਅਮਰੂਦ ਹੁੰਦੇ ਨੇ। ਦੇਖੋ ਜੀ ਆਪਣੀ ਮੂੰਗੀ, ਕੱਖ ਕੰਡਾ ਬਹੁਤ ਹੁੰਦਾ, ਇਹਦਾ ਕਾਰਨ ਇਹੀ ਹੈ ਕਿਉਂਕਿ ਆਪਾਂ ਕੋਈ ਰੇਹ ਕੋਈ ਸਪਰੇਅ ਕੁਛ ਨਹੀਂ ਕਰਦੇ ਤੇ ਤਾਂ ਕਰਕੇ ਕੱਖ ਕੰਡਾ ਬਹੁਤ ਹੋ ਜਾਂਦਾ। ਇਹ ਟਾਹਲੀ ਹੈ ਜੀ ਇੱਕ ਹੋਰ। ਇੱਥੇ ਆਪਣੀ ਪਾਈਪ ਲਾਈਨ ਪਈ ਹੋਈ ਜਿਹੜੀ ਸਰਕਾਰੀ, ਉਹ ਲੀਕ ਹੋ ਗਈ ਸੀਗੀ, ਭਰਾ ਹੋਰਾਂ ਨੇ ਪੱਟ ਕੇ ਜੋੜ ਜੋੜ ਲਾਇਆ, ਦੇਖੋ ਕਾਮਯਾਬ ਹੁੰਦਾ ਕਿ ਨਾ ਹੁੰਦਾ। ਦੋ ਥਾਵਾਂ ਲੀਕ ਹੋ ਗਈ ਸੀ। ਇਹ ਆਪਣੀ ਹੈ ਜੀ ਚਰੀ, ਵਾਢਾ ਲੱਗਿਆ ਹੋਇਆ, ਵੱਟ ਰਹੇ ਆ। ਤੇ ਅੱਗੇ ਦਿਖਾ ਦਈਏ, ਇੱਧਰ ਵੀ ਚਰੀ ਬੀਜੀ ਹੋਈ ਹੈ ਗਾਹਾਂ। ਇਹ ਬਹਾਨਾ ਜਿਹੜਾ ਤਾਂ ਆਪਾਂ ਆਹ ਚਰੀ ਮੁਕਾ ਕੇ ਫਿਰ ਜੀਰੀ ਲਾਵਾਂਗੇ। ਤੇ ਜਿਹੜੀ ਆ ਰੱਖ ਉਹ ਪਸ਼ੂ ਇੱਕੋ ਹੀ ਆਪਣੇ, ਇੱਕ ਮੈਂਸ ਹੀ ਆਪਣੇ ਕੋਲ, ਬੜੇ ਪਸ਼ੂ ਨਹੀਂ ਹੈਗੇ, ਇਸ ਕਰਕੇ ਮਤਲਬ ਬਿੱਗਾ ਅੱਧਾ ਬਿੱਗਾ ਆਪਾਂ ਚਰੀ ਦਾ ਊਂ ਬੀਜਿਆ ਹੋਇਆ, ਜਿਹੜੀ ਗਾਹਾਂ ਕੰਮ ਚੱਲੂਗੀ ਥੋੜ੍ਹਾ ਥੋੜ੍ਹਾ ਹਨਾ, ਅੱਗੇ ਲੰਬਾ ਟਾਈਮ ਚੱਲਦੀ ਆ। ਇਹਨੂੰ ਆਪਾਂ ਹੁਣ ਖਤਮ ਕਰ ਦਾਂਗੇ। ਦੇਖੋ ਜੀ ਇਹ ਚਰੀ, ਚਰੀ ਆਪਾਂ ਵੱਢਣੀ ਸਟਾਰਟ ਕਰਦੇ ਹਾਂ। ਇਸ ਨੂੰ ਦਿਖਾਵਾਂਗੇ ਵਿੱਚ ਦੀ ਵੱਢ ਕੇ ਦਿਖਾਵਾਂਗੇ ਸਾਰਾ, ਬਣੇ ਰਹੋ ਆਪਣੇ ਬਲੌਗ ਨਾਲ। ਚਲੋ ਮੈਂ ਕਰਦਾ ਸਟਾਰਟ ਜੀ, ਫਿਰ ਮਿਲਦੇ ਹਾਂ। ਲਓ ਜੀ ਚਰੀ ਆਪਾਂ ਵੱਢਣੀ ਸਟਾਰਟ ਕਰ ਲਈ ਆ, ਅੱਗੇ ਅੱਗੇ ਦਿਖਾਵਾਂਗੇ। ਆ ਵੱਢ ਲਈ ਜੀ, ਦੇਖੋ ਥੋੜ੍ਹੀ ਵੱਢਣੀ ਹੁੰਦੀ ਹੈ, ਬਾਹਲੀ ਤਾਂ ਆਪਾਂ ਕੋਈ ਵੱਢਣੀ ਨਹੀਂ ਹੁੰਦੀ, ਕਿਉਂਕਿ ਕਮੈਸ ਸੀ ਆਪਣੇ, ਇਹ ਕੱਟਾ ਉਹਦਾ ਛੋਟਾ ਜਿਹਾ, ਬਾਹਲਾ ਤਾਂ ਨੀ ਲੋੜ ਪੈਂਦੀ, ਇੱਕ ਪੰਡੀ ਜਿਹੀ ਵੱਢਾਂਗੇ ਛੋਟੀ ਜਿਹੀ ਬਸ, ਬਾਹਲਾ ਨਹੀਂ ਹੈਗਾ। ਤੇ ਹੁਣ ਵੱਢਣ ਲੱਗ ਰਹੇ ਆਪਾਂ। ਗਰਮੀ ਬਹੁਤ ਆ, ਦਸ ਸਵਾ ਦਸ ਵੱਜੇ ਆ, ਬਹੁਤ ਜ਼ਿਆਦਾ ਗਰਮੀ ਆ। ਕੋਈ ਕੁਛ ਭਾਈ ਅਸੀਂ ਪੋਲੇ ਬੰਦੇ ਥੋੜ੍ਹੇ, ਕੋਈ ਕੰਮ ਕੁਮ ਅਸੀਂ ਕਰਦੇ ਨਹੀਂ ਕਿ ਦੁਕਾਨ 'ਤੇ ਬੈਠਣਾ ਹੁੰਦਾ ਹੈ ਨਾ, ਦੁਕਾਨਦਾਰ ਬੰਦਾ ਵਿਹਲਾ ਰਹਿੰਦਾ ਸਾਰਾ ਦਿਨ, ਪੱਖੇ ਥੱਲੇ ਕੂਲਰ ਥੱਲੇ ਬੈਠਣਾ ਹੁੰਦਾ, ਧੁੱਪੇ ਕੰਮ ਘੱਟ ਕਰਦੇ ਹਾਂ ਅਸੀਂ, ਤਾਂ ਕਰਕੇ ਗਰਮੀ ਮਹਿਸੂਸ ਵੱਧ ਹੁੰਦੀ ਆ। ਚਲੋ ਗਰਮੀ ਹੈਗੀ ਵੀ ਆ, ਪਰ ਜਿਹੜੇ ਵਿਚਾਰੇ ਜੀਰੀ ਜੂਰੀ ਲਾਉਂਦੇ ਨੇ ਉਹ ਵੀ ਖੈਰ ਇਨਸਾਨ ਹੀ ਨੇ, ਧੁੱਪੇ ਵੱਟਾਂ ਪੋਚਦੇ ਨੇ, ਜੀਰੀ ਲਾਉਂਦੇ ਨੇ, ਉਹ ਵੀ ਇਨਸਾਨ ਹੀ ਨੇ, ਕਿਉਂ ਉਹ ਲਗਾਤਾਰ ਕੰਮ ਕਰਦੇ ਰਹਿੰਦੇ ਨੇ। ਚਲੋ ਕੁਝ ਆਪਣੀ ਮਜਬੂਰੀਆਂ ਹੁੰਦੀਆਂ, ਸਭ ਕਰਾਂ ਹੁੰਦੀਆਂ, ਕਹਿੰਦੇ ਮਜਬੂਰੀ ਬੰਦੇ ਨੂੰ ਹੈ ਨਾ। ਅਤੇ ਬਾਕੀ ਵੀ ਚੱਲ ਕੰਮ ਤਾਂ ਪਹਿਲਾਂ ਬਹੁਤ ਕਰੇ, ਖੈਰ ਇਹੀ ਗੱਲ ਨਹੀਂ, ਪਰ ਹੁਣ ਕੰਮ ਹੀ ਇੱਦਾਂ ਦਾ, ਦੁਕਾਨਦਾਰੀ ਦਾ ਕੰਮ ਹੀ ਤੁਹਾਨੂੰ ਪਤਾ ਇੱਦਾਂ ਦਾ ਹੁੰਦਾ ਹੈ ਨਾ, ਤਾਂ ਕਰਕੇ ਬੈਠਣ ਵਾਲਾ ਕੰਮ ਹੈ ਵੱਧ, ਥੋੜ੍ਹੇ ਸੋਹਲ ਜ਼ਿਆਦੇ ਹੋ ਗਏ, ਖੇਤ ਘੱਟ ਆਉਂਦੇ ਆ। ਮੈਨੂੰ ਲੱਗਦਾ ਮੈਂ ਸਾਲ ਤੋਂ ਵੱਧ ਹੋ ਗਿਆ ਹੋਊਗਾ ਕੱਖ ਵੱਢੇ ਨੂੰ, ਅੱਜ ਵੱਢ ਰਹੇ ਹਾਂ, ਨਵਾਂ ਜਿਹਾ ਚੜ੍ਹ ਗਿਆ।
ਇਹ ਕਰਕੇ ਫਰਕ ਪੈ ਜਾਂਦਾ, ਕੰਮ ਕਾਰ ਬੰਦਾ ਕਰਦਾ ਰਹਿੰਦਾ ਤਾਂ ਉਹੋ ਜਿਹਾ ਬੰਦਾ ਸਰੀਰ ਬਣਿਆ ਰਹਿੰਦਾ। ਜਦੋਂ ਬੰਦਾ ਕੰਮ ਛੱਡ ਜਾਂਦਾ ਫਿਰ ਸਰੀਰ ਉਹੋ ਜਿਹਾ ਹੋ ਜਾਂਦਾ ਹਨਾ। ਇਸ ਕਰਕੇ ਐਵੇਂ ਦੁਕਾਨ ਤੇ ਬੈਠਣ ਕਰਕੇ ਹੁਣ ਸੋਲ ਹੋ ਗਏ, ਪੋਲੇ ਹੋ ਗਏ। ਪਹਿਲਾਂ ਕਰ ਬਥੇਰਾ ਕੰਮ ਕਾਰ ਕਰੇ ਨੇ, ਬਹੁਤ ਕਣਕਾਂ ਵੱਢੀਆਂ ਨੇ ਕਰ ਐਂ ਤਾਂ। ਚਲੋ ਟਾਈਮ ਟਾਈਮ ਹਿਸਾਬ ਨਾਲ ਚੱਲਦਾ, ਜਿੱਦਾਂ ਦੇ ਕੰਮ ਨੇ ਉਹੋ ਜਿਹਾ ਹੋਣਾ ਪੈਂਦਾ, ਮਜਬੂਰੀਆਂ ਬਣ ਜਾਂਦੀਆਂ ਨੇ। ਤੇ ਆਪਾਂ ਹੁਣ ਥੋੜ੍ਹੀ ਜਿਹੀ ਵੱਢ ਲਿਆ, ਬਸ ਥੋੜ੍ਹੀ ਜਿਹੀ ਚਰੀ ਹੋਰ ਵੱਢਾਂਗੇ, ਫਿਰ ਪਾ ਕੇ ਪੰਡ 'ਚ ਚੱਲਾਂਗੇ ਘਰੇ, ਦਿਖਾਵਾਂਗੇ ਤੁਹਾਨੂੰ ਸਾਰਾ ਕੁਛ ਅੱਗੇ ਵੀ। ਤੇ ਉਹ ਪੰਡ ਬੰਨ੍ਹ ਲਿਆ ਆਪਾਂ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਚੱਕ ਚੁੱਕ ਲਿਜਾ ਲਾਂਗੇ, ਸਾਰਾ ਕੁਛ ਦਿਖਾਵਾਂਗੇ। ਦੇਖਦੇ ਕੁੱਟ ਵੀ ਦੇਵਾਂਗੇ ਘਰੇ ਜਾ ਕੇ, ਮਸ਼ੀਨ ਤੇ ਕੁੱਟਣਾ ਕਿ ਹੱਥੀਂ ਕੁੱਟਣਾ। ਉਹ ਕੰਮ ਅੱਜ ਕੱਲ੍ਹ ਕਿਹੜਾ ਕੋਈ ਬਾਹਲੇ ਔਖੇ ਕੰਮ ਨੇ ਹਨਾ, ਸਾਰੇ ਮਸ਼ੀਨੀ ਕੰਮ ਨੇ। ਤੇ ਵੈਸੇ ਚਲੋ ਦੇਖਦੇ ਹਾਂ, ਤੇ ਮੈਂ ਹੋਰ ਵੱਢ ਲਾਂ ਜੀ, ਫਿਰ ਤੁਹਾਨੂੰ ਮਿਲਦਾ ਦੁਬਾਰੇ। ਲਓ ਜੀ, ਚਰੀ ਆਪਾਂ ਵੱਢ ਲਈ ਆ ਤੇ ਪੱਲੀ 'ਚ ਪਾ ਲਿਆ, ਤੇ ਹੁਣ ਆਪਾਂ ਚੱਲਾਂਗੇ ਬੰਨ੍ਹ ਕੇ ਚੱਕਾਂਗੇ। ਦਮ ਚੜ੍ਹ ਗਿਆ ਭਾਈ ਨਿਗਾਣੀ ਮੇਰਾ ਤਾਂ, ਲੈ ਕਿੰਨੀ ਕੁ ਵੱਢੀ ਆ, ਥੱਬਾ ਜਿਹਾ ਕਹਿ ਸਕਦੇ ਆ, ਥੋੜ੍ਹੀ ਸੀਗੀ। ਦੱਸਿਆ ਥੋੜ੍ਹੀ ਵੱਢਣ ਦਾ ਕਾਰਨ ਇਹੀ ਹੈ, ਵੈਸੇ ਕੱਖ ਵੀ ਘੱਟ ਨੇ ਕੁਛ ਤਾਂ ਕੁਛ, ਬਾਕੀ ਕੋ ਮੈਂ ਸਿੱਕਾ ਬੜੀ ਜਿਹੜੀ ਮੈਂਸ ਆ ਥੋੜ੍ਹੀ ਘੱਟ ਖਾਂਦੀ ਆ ਵਿਚਾਰੀ, ਬਾਹਲਾ ਨਹੀਂ ਉਹਦੀ ਖੁਰਾਕ ਹੈਗੀ, ਠੀਕ ਜੀ ਖਾਂਦੀ ਆ, ਤਾਂ ਕਰਕੇ ਇੱਕ ਥੱਬਾ ਕੀ ਲੈ ਕੇ ਗਏ ਆਪਾਂ। ਤੇ ਹੁਣ ਇਹਨੂੰ ਮੈਂ ਪੰਡ ਬੰਨ੍ਹ ਕੇ ਚੱਕ ਕੇ ਲੈ ਚੱਲਾਂਗੇ, ਤੇ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ, ਬਣੇ ਰਹੋ ਆਪਣੇ ਨਾਲ। ਲਓ ਜੀ, ਪੰਡ ਧਰ ਲਈ ਆਪਾਂ ਸਿਰ ਦੇ ਉੱਤੇ। ਹੁਣ ਹੁਣ ਆਪਾਂ ਚੱਲਦੇ ਹਾਂ ਮੋਟਰਸਾਈਕਲ ਵੱਲ। ਮੋਟਰਸਾਈਕਲ ਥੋੜ੍ਹਾ ਮੈਂ ਦੂਰ ਖੜਾਤਾ ਸੀਗਾ ਕਿਉਂਕਿ ਧੁੱਪ ਬਹੁਤ ਸੀ, ਧੁੱਪੇ ਮੋਟਰਸਾਈਕਲ ਬੜਾ ਗਰਮ ਹੋ ਜਾਂਦਾ। ਹੁਣ ਤਾਂ ਆਪਣੇ ਆਪ ਹੀ ਸਿੱਧੀ ਜਾਂਦੀ, ਇੱਥੋਂ ਆਈ ਜਾਣਾ ਆਪਾਂ ਨੇ। ਹੁਣ ਧੁੱਪ ਕਰਕੇ ਜਾਂ ਮੋਟਰਸਾਈਕਲ ਹੈ ਉਹ ਆਪਾਂ ਛਾਂ 'ਚ ਖੜਾਤਾ ਸੀਗਾ ਆਪਣੇ ਕੋਠੇ ਕੋਲੇ। ਚਲੋ ਉੱਥੇ ਲੈ ਚੱਲਦੇ ਆ ਪੰਡ, ਕਿਹੜਾ ਲਾਹੂ ਬਾਰ ਬਾਰ ਵਾਲਾ ਪਾਰ ਤਾਂ ਹੈ ਨਹੀਂ, ਖੈਰ ਠੀਕ ਹੀ ਆ। ਕੋ ਪੰਡ ਛੋਟੀ ਸੀਗੀ। ਹੁਣ ਆਪਾਂ ਚੱਲੇ ਆ ਮੋਟਰਸਾਈਕਲ ਵੱਲ ਆਪਣੇ ਵੱਲ, ਮੋਟਰਸਾਈਕਲ ਧਰ ਕੇ ਲੈ ਚੱਲਾਂਗੇ ਘਰੇ ਜਾ ਕੇ, ਫਿਰ ਹਾਲੇ ਦੀ ਕਟਾਈ ਕਰਾਂਗੇ, ਕੁੱਟਾਂਗੇ ਮਸ਼ੀਨ ਤੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਨਾ ਕੰਮ ਕਰਦਾ ਹੁੰਦਾ ਜੀ ਨਤੀਜਾ ਇਹ, ਸਾਹ ਚੜ੍ਹ ਗਿਆ ਇੰਨੇ ਕੁ ਨਾਲ ਹੀ। ਕੰਮ ਨਹੀਂ ਕਰਦੇ, ਵਿਹਲੇ ਰਹਿੰਦੇ ਸਾਰਾ ਦਿਨ, ਕੂਲਰ ਪੱਖੇ ਥੱਲੇ ਬੈਠੇ ਰਹਿੰਦੇ, ਇਸ ਕਰਕੇ ਇੰਨੇ ਕੁ ਦਮ ਚੜ੍ਹ ਗਿਆ। ਤੇ ਹੁਣ ਮੋਟਰਸਾਈਕਲ ਤੇ ਆਪਾਂ ਧਰਾਂਗੇ ਪੰਡ ਆਪਣੀ, ਫਿਰ ਚੱਲਾਂਗੇ ਘਰ ਨੂੰ, ਚਾਲੇ ਪਾਵਾਂਗੇ ਘਰੇ, ਕੁੱਟਾਂਗੇ ਜਾ ਕੇ ਟੋਕਾ। ਤੇ ਅੱਜ ਨਹਾਤੇ ਵੀ, ਨਹਾਉਣਾ ਵੀ ਆ, ਕਿਉਂਕਿ ਅੱਜ ਮੈਂ ਸਵੇਰੇ ਵੀ ਵੀ ਆਪਣਾ ਮੋਟਰਸਾਈਕਲ ਆ ਗਿਆ ਭਲੇ ਤੇ ਪੰਡ ਧਰ ਲਈ ਆਪਾਂ, ਕਿਉਂਕਿ ਅੱਜ ਸਵੇਰੇ ਇਹ ਆਪਣੀ ਦੁਕਾਨ ਦੇ ਕੋਲੇ ਬਾੜੀ ਲਾਈ ਹੋਈ ਆ, ਸਬਜ਼ੀ ਸੁਬਜ਼ੀ ਲਾਈ ਹੋਈ ਆ, ਉਹਦੀ ਗੁੱਡ ਕਟਾਈ ਵੀ ਕਰਨੀ ਸੀ, ਬਹੁਤ ਖੱਬਲ ਖੁੱਬਲ ਹੋ ਰਿਹਾ ਸੀਗਾ। ਅੱਜ ਸਵੇਰੇ ਮੈਂ ਉਹਦੇ ਝੱਟ ਲਾਈ, ਅੱਜ ਬਹੁਤ ਮੁੜਕਾ ਕੱਢਿਆ ਸਰੀਰ ਦਾ, ਨਹੀਂ ਤਾਂ ਵਿਹਲੇ ਬੈਠੇ ਰਹਿੰਦੇ ਆ।
ਕਈ ਦਿਨਾਂ ਤੋਂ ਮਾਤਾ ਕਹਿ ਰਹੀ ਸੀ ਵੀ ਕਿਹਦੀ ਕੜਾ ਕਢਾਈ ਕਰ ਦੋ, ਖੱਬਲ ਵਾਲਾ ਹੋ ਰਿਹਾ। ਅੱਜ ਸਵੇਰੇ ਉੱਥੇ ਝੱਟ ਲਾਈ, ਘੰਟਾ ਸਵਾ ਘੰਟਾ ਉੱਥੇ ਲਾਇਆ ਤੇ ਫਿਰ ਦੁਕਾਨ ਦਾ ਗੱਤਾ ਗੁੱਤਾ ਇਕੱਠਾ ਕਰਨ ਵਾਲਾ ਸੀਗਾ, ਉਹ ਵੀ ਕਰਿਆ ਸੀ ਅੱਜ। ਸਾਰੇ ਕੰਮ ਕਰੇ। ਫਿਰ ਇਹਨੇ ਘਰੋਂ ਫੋਨ ਆ ਗਿਆ, ਕੱਖ ਵੱਢ ਕੇ ਲਿਆਉਣੇ ਹਰਾ। ਮੈਂ ਕਿਹਾ ਚਲੋ ਨਹਾਉਣ ਤੋਂ ਪਹਿਲਾਂ ਫਿਰ ਇਹ ਕੰਮ ਵੀ ਫਿਨਿਸ਼ ਕਰ ਦਈਏ। ਤੇ ਹੁਣ ਆਪਾਂ ਹਰਾ ਵੱਢ ਲਿਆ, ਦੇਖੋ ਜੀ ਮੋਟਰਸਾਈਕਲ ਆ ਗਿਆ, ਪੰਡ ਲਵੇ ਲਾ ਲਈ ਆਪਾਂ। ਹੁਣ ਉੱਤੇ ਪੰਡ ਧਰ ਕੇ ਫਿਰ ਚੱਲਾਂਗੇ, ਤੁਹਾਨੂੰ ਘਰੇ ਵੀ ਦਿਖਾਵਾਂਗੇ ਸਾਰਾ। ਕੇਸ ਨੂੰ ਆਪਾਂ ਦਿਖਾਤਾ ਆਪਣਾ। ਇਹ ਆਪਣਾ ਕੋਠਾ ਸੀਗਾ, ਇਹਦੇ ਵਿੱਚ ਵੀ ਆਪਾਂ ਜਿਹੜਾ ਇਹਦੇ ਵਿੱਚ ਦੇਸੀ ਖਾਦ ਵਗੈਰਾ ਪਾਉਣੇ ਆ, ਦੇਸੀ ਆਰਗੈਨਿਕ, ਉਹ ਹੈਗੀਆਂ ਨੇ। ਹੁਣ ਚਾਬੀ ਨਹੀਂ ਹੈਗੀ ਮੈਂ ਕੋਈ ਦਿਖਾਉਣ ਦੀ ਤੁਹਾਨੂੰ ਆਪਾਂ ਉਹ ਵੀ। ਉਹ ਆਪਣਾ ਭਰਾਈ ਕਰਦਾ ਸਾਰਾ ਕੁਝ ਵਿਚਾਰਾ, ਜਿਆਦਾ ਵਸਦਾ ਰਹੇ ਤੇ ਵਧੀਆ ਰਿਹਾ ਅੱਜ ਦਾ। ਚਲੋ ਬਾਨਿਆ ਮੁੜਕਾ ਆ ਗਿਆ। ਤੇ ਹੁਣ ਮੈਂ ਚੱਲਦਾ ਘਰੇ, ਜਾ ਕੇ ਤੁਹਾਨੂੰ ਦਿਖਾਊਂਗਾ ਫਿਰ, ਜੇ ਹੋ ਸਕਿਆ ਰਸਤੇ 'ਚ ਮੇਰੇ ਪੰਡ ਹੋਊਗੀ, ਡਿੱਗ ਡੁੱਗ ਨਾ ਜਾਵੇ, ਜੇ ਹੋਇਆ ਤਾਂ ਦਿਖਾਵਾਂਗੇ, ਨਹੀਂ ਜਾ ਕੇ ਜ਼ਰੂਰ ਦਿਖਾਵਾਂਗੇ ਜੀ। ਲਓ ਜੀ, ਆਪਾਂ ਹੁਣ ਚੱਲ ਪਏ। ਪੰਡ ਪਿੱਛੇ ਆਪਣੇ ਧਰੀ ਹੋਈ ਹੈ, ਸੈੱਟ ਆ ਗਿਆ, ਡਿੱਗੀ ਨਹੀਂ। ਮੋਟਰ ਮਾੜਾ ਬਣਾਈ ਲੈਂਦੇ ਆ। ਦੇਖੋ ਮੋਟਰਸਾਈਕਲ ਤੇ ਹਵਾ ਵਧੀਆ ਲੱਗਦੀ ਹੈ, ਠੀਕ ਆ। ਖੇਤ ਬਹੁਤ ਗਰਮੀ ਸੀਗਾ, ਹਵਾ ਹੁਣ ਹੈ ਨਹੀਂ ਗੀ, ਮੋਟਰਸਾਈਕਲ ਤੇ ਹਵਾ ਲੱਗ ਜਾਂਦੀ ਆ। ਤੇ ਪੰਡ ਆਪਣੇ ਪਿੱਛੇ ਧਰ ਲਈ ਆਪਾਂ ਨੇ। ਆ ਰਸਤੇ 'ਚ ਜਾ ਰਹੇ, ਪਹੁੰਚ ਗਏ ਮੰਨ ਲਓ। ਘਰ ਆਪਣਾ ਬੜਾ ਦੂਰ ਨਹੀਂਗਾ, ਅੱਧਾ ਕਿਲੋਮੀਟਰ ਪੌਣਾ ਕਿਲੋਮੀਟਰ ਹੀ ਹੈ ਸਾਰਾ ਖੇਤ ਆਪਣਾ ਘਰ ਤੋਂ। ਤੇ ਚੱਲਦੇ ਵਾਹਨ ਤਿਆਰ ਹੋਈ ਜਾਂਦੇ ਨੇ ਭਾਈ, ਨਾਲ ਦੇ ਨਾਲ ਤਿਆਰ ਕਰੀ ਜਾਂਦੇ ਨੇ। ਜੀਰੀ ਲਾਉਣ ਦੀ ਹੁਣ ਤਿਆਰੀ ਹੈ, ਫਿਰ ਆਪਾਂ ਜੀਰੀ ਲੇਟ ਲਾਉਣੇ ਹੁੰਦੇ ਆ। ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਸਾਰਾ। ਹੁਣ ਆਪਾਂ ਘਰੇ ਪਹੁੰਚਾਂਗੇ, ਘਰੇ ਪਹੁੰਚ ਕੇ ਤੁਹਾਨੂੰ ਸਾਰਾ ਦਿਖਾਵਾਂਗੇ, ਫਿਰ ਟੋਕਾ ਕੁੱਟਾਂਗੇ ਨਾਲੇ। ਬਣੇ ਰਹਿਣਾ ਆਪਣੇ ਬਲੌਗ ਨਾਲ। ਰਸਤੇ ਜਾ ਰਹੇ ਸੀਗੇ, ਅੱਗੇ ਮਿਲਦੇ ਹਾਂ ਘਰੇ ਜਾ ਕੇ। ਵਿੱਚ ਵਿੱਚ ਜੀਰੀਆਂ ਲੱਗੀਆਂ, ਵਿੱਚ ਵਾਹਨ ਤਿਆਰ ਕਰੀ ਜਾਂਦੇ ਨੇ। ਤੇ ਆਹ ਵਾਹਨ ਉਹ ਜੀਰੀ ਲਾਤੀ ਇਹਨਾਂ ਨੇ। ਚਲੋ ਜੀ, ਹੁਣ ਘਰੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਬੜੇ ਰਹੇ। ਲਓ ਜੀ, ਆਪਾਂ ਘਰੇ ਪਹੁੰਚ ਚੁੱਕੇ ਹਾਂ। ਹਰਾ ਆਪਾਂ ਲਾ ਲਿਆ, ਹਰਾ ਹੁਣ ਕੁੱਟਣਾ ਸੀਗਾ, ਪਰ ਉਦੋਂ ਪਹਿਲਾਂ ਹੁਣ ਮੈਂ ਦੁਕਾਨ ਤੇ ਜਾਊਂਗਾ। ਕੱਲ੍ਹ ਦੁਕਾਨ 'ਚ ਜਿਹੜੀ ਬਾੜੀ ਲੱਗੀ ਹੋਈ ਆਪਾਂ ਸਾਫ ਸਫਾਈ ਕਰੀ, ਖੱਬਲ ਪੱਟਿਆ ਸੀਗਾ। ਮਾਤਾ ਕਹਿੰਦੀ ਉਹ ਵੀ ਘਰੇ ਚੱਕ ਲਿਆ, ਝਾੜ ਝੂੜ ਕੇ ਵਿੱਚ ਹੀ ਕੁੱਟ ਲਾਂਗੇ, ਚੱਲ ਪਸ਼ੂ ਖਾ ਲੈਣਗੇ ਹਨਾ, ਉੱਥੇ ਖਰਾਬ ਹੀ ਜਾਊਗਾ। ਤੇ ਹੁਣ ਮੈਂ ਜਾਊਂਗਾ ਦੁਕਾਨ ਤੇ। ਇਹ ਆਪਣੀ ਮੋਟਰ ਹੈ, ਟੋਕਾ ਮਸ਼ੀਨ, ਇੱਕ ਕੁੱਟਾਂਗੇ ਤੇ ਟੋਕਾ ਆਪਾਂ। ਪਹਿਲਾਂ ਮੈਂ ਦੁਕਾਨ ਤੇ ਜਾ ਕੇ ਫਿਰ ਤੁਹਾਨੂੰ ਦਿਖਾਉਣਾ, ਫਿਰ ਆ ਕੇ ਕੁੱਟਾਂਗੇ ਟੋਕਾ ਜੀ ਆਪਾਂ। ਲਓ ਜੀ, ਹਰੇ ਹਰਾ ਘਰੇ ਲਾ ਕੇ ਹੁਣ ਮੈਂ ਆ ਗਿਆ ਦੁਕਾਨ ਤੇ। ਦੁਕਾਨ ਦਾ ਕਾਰਨ ਦੱਸਿਆ ਹੀ ਸੀਗਾ। ਅੱਜ ਸਵੇਰੇ ਸਵੇਰੇ ਉੱਠ ਕੇ ਥੋੜ੍ਹੀ ਕਸਰਤ ਕਰੀ ਸੀ ਕਹਿ ਦਈਏ। ਬਹੁਤ ਕੱਖ ਕੰਡਾ ਹੋ ਰਿਹਾ ਜੀ ਉਰੇ ਬਾੜੀ ਆਪਣੀ ਖੇਤ ਤੁਹਾਡੀ ਦੁਕਾਨ ਦੇ ਪਿੱਛੇ। ਦੇਖੋ ਜੀ, ਗੋਡਾ ਗੜਾਈ ਕਰੀ ਇਹਦੀ, ਬਹੁਤ ਖਰਾਬ ਹੋ ਰਿਹਾ ਜੀ ਕੰਮ ਸਾਰਾ। ਤੁਹਾਨੂੰ ਮੈਂ ਦਿਖਾਉਣਾ ਦੂਜੇ ਕੈਮਰੇ ਨਾਲ, ਇੱਕ ਮਿੰਟ। ਦੇਖੋ ਜੀ, ਇਹ ਪੇਠੇ ਦੀਆਂ ਵੇਲਾਂ ਨੇ, ਬਹੁਤ ਕੱਖ ਕੰਡਾ ਹੋ ਰਿਹਾ ਜੀ ਮਿਰਚਾਂ ਮੁਰਚਾਂ ਚ ਸਾਰੇ ਕਿਤੇ। ਦੇਖੋ ਸਾਰੇ ਅੱਜ ਘਰੀ ਘਰ ਕਢਾਈ ਆਹ ਤੇ ਬਹੁਤ ਜ਼ਿਆਦਾ ਖੱਬਲ ਸੀਗਾ। ਦੇਖੋ ਸਾਰੇ ਵੇਲਾ ਬੁਲਾ ਘੜ ਘੁੜ ਕੇ ਇੱਕ ਇੰਨਾ ਇੰਨਾ ਕੱਖ ਸੀਗੇ। ਦੇਖੋ ਅੱਧੀ ਪੰਡ ਵਾਂਗੂ ਇਕੱਠੇ ਹੋ ਗਿਆ ਸੀਗਾ ਇਹ ਸਾਰਾ। ਹੁਣ ਮੈਂ ਪੰਡ 'ਚ ਪਾ ਲਿਆ, ਪੱਲੀ 'ਚ ਪਾ ਕੇ ਘਰੇ ਲੈ ਕੇ ਚੱਲਾਂਗੇ। ਚਲਾਂ ਟੋਕਾ ਕੁੱਟਣਾ ਸੀ, ਵਿੱਚ ਹੀ ਕੁੱਟ ਕੱਟ ਦਾਂਗੇ। ਚਲੋ ਹੁਣ ਪੈ ਜੂਗਾ, ਖਰਾਬ ਹੋਣਗੇ ਸੂਰੇ ਪਿਆ। ਤੇ ਇਹ ਆਪਣੀ ਬਾੜੀ ਹੈ ਜੀ। ਹੁਣ ਮੈਂ ਕੱਖ ਕਰ ਲੈ ਕੇ ਚੱਲੂਗਾ ਘਰੇ, ਕੁੱਟ ਕੇ ਤੁਹਾਨੂੰ ਦਿਖਾਵਾਂਗੇ ਫਿਰ, ਬਣੇ ਰਹੋ ਆਪਣੇ ਨਾਲ। ਲਓ ਜੀ, ਦੁਕਾਨ ਤੋਂ ਵਾਪਸ ਆ ਕੇ ਆਪਾਂ ਮਸ਼ੀਨ ਚਲਾਈ ਟੋਕੇ ਵਾਲੀ, ਟੋਕਾ ਕੁੱਟ ਰਹੇ ਹਾਂ। ਦੇਖੋ, ਥੋੜਾ ਡਰ ਵੀ ਹੁੰਦਾ ਇਸ ਤਰੀਕੇ ਨਾਲ ਵੀਡੀਓ ਬਣਾਉਣ 'ਚ, ਕਈ ਵਾਰ ਹੱਥ ਹੁੱਥ ਨਾ ਆ ਜੇ, ਪਰ ਮੈਂ ਬਹੁਤ ਧਿਆਨ ਨਾਲ ਕੋਸ਼ਿਸ਼ ਕਰ ਰਿਹਾ ਵੀ ਚਲੋ ਥੋੜਾ ਦਿਖਾ ਦਈਏ, ਧਿਆਨ ਰੱਖਣਾ ਜ਼ਰੂਰੀ ਹੁੰਦਾ। ਚਲੋ ਮੈਂ ਥੋੜਾ ਜਿਹਾ ਕਲਿੱਪ ਵਿੱਚ ਲੈ ਲਿਆ ਸੀ, ਮੈਂ ਚੱਲ ਦਿਖਾ ਦਾਂਗੇ ਦਰਸ਼ਕਾਂ ਨੂੰ ਟੋਕਾ ਕੁੱਟ ਕੇ। ਦੇਖੋ ਜਿਸ ਤਰੀਕੇ ਨਾਲ ਮਸ਼ੀਨ ਆਪਣੀ ਟੋਕੇ ਵਾਲੀ ਹੈ। ਲਓ ਜੀ, ਟੋਕਾ ਆਪਣਾ ਕੁੱਟੇਗਾ, ਸਾਰਾ ਕੰਮ ਕੰਪਲੀਟ ਹੋ ਗਿਆ। ਚਲੋ ਚੁਲਾ ਇਕੱਠਾ ਕਰਤਾ ਆਪਾਂ, ਸਫਾਈ ਕਰਤੀ ਤੇ ਉਹ ਕੰਮ ਫਤਿਹ, ਇਹ ਵੀ ਕੰਮ ਠੀਕ ਹੋ ਗਿਆ, ਸਾਰਾ ਨਿਬੜ ਗਿਆ। ਸਰੀਰ ਮਾੜਾ ਮੁੜਕਾ ਆ ਗਿਆ, ਚਲੋ ਸੈੱਟ ਹੋ ਗਿਆ ਸਰੀਰ। ਹੁਣ ਨਹਾ ਨੂਹ ਕੇ ਸੈੱਟ ਹੋ, ਕੱਪੜੇ ਕੁੱਪੜੇ ਚੇਂਜ ਕਰਕੇ ਨਹਾਵਾਂਗੇ। ਨਹਾ ਨੂਹ ਕੇ ਕੱਪੜੇ ਬਦਲ ਕੇ ਫਿਰ ਚੱਲਾਂਗੇ ਦੁਕਾਨ ਤੇ, ਤੇ ਉੱਥੇ ਜਾ ਕੇ ਕਰਾਂਗੇ ਬਲੌਗ ਦੀ ਸਮਾਪਤੀ। ਚਲੋ ਜੀ, ਮੈਂ ਨਹਾ ਲਾਂ, ਫਿਰ ਮਿਲਦੇ ਹਾਂ ਤੁਹਾਨੂੰ ਦੁਬਾਰਾ। ਲਓ ਜੀ, ਸਾਰਾ ਕੰਮ ਕਾਰ ਨਿਬੇੜ ਕੇ ਖੇਤੋਂ ਹਰਾ ਵੱਢ ਲੈਂਦਾ, ਟੋਕਾ ਕੱਟ ਕੁੱਟ ਕੇ ਆਪਾਂ ਕੰਮ ਕਰਤਾ ਸਾਰਾ, ਤੇ ਨਹਾ ਕੇ ਹੁਣ ਦੁਕਾਨ ਤੇ ਆ ਚੁੱਕੇ ਹਾਂ ਵਾਪਸ। ਗਰਮੀ ਬਹੁਤ ਜ਼ਿਆਦਾ ਸੀ, ਕਈ ਦਿਨਾਂ ਬਾਅਦ ਕੰਮ ਕਰਿਆ ਸੀਗਾ, ਸਰੀਰ ਤੰਗ ਬਹੁਤ ਹੋਇਆ, ਵੈਸੇ ਗਰਮੀ ਮਹਿਸੂਸ ਬਹੁਤ ਹੋਈ। ਚਲੋ ਬਹਾਨੇ ਨਾਲ ਮੁੜਕਾ ਨਿਕਲ ਗਿਆ, ਮਾੜਾ ਮੋਟਾ ਪਸੀਨਾ ਨਿਕਲ ਗਿਆ ਤੇ ਸਾਰਾ ਕੰਮ ਆਪਣੇ ਕਰਤਾ ਫਿਨਿਸ਼। ਹੁਣ ਦੁਕਾਨ ਤੇ ਆ ਚੁੱਕੇ ਹਾਂ ਵਾਪਸ, ਨਹਾ ਨੂਹ ਕੇ ਐਨ ਗੱਲਬਾਤ ਘੈਂਟ ਬਣ ਗਈ। ਤੇ ਹੁਣ ਬਲੌਗ ਦੀ ਆਪਾਂ ਕਰਾਂਗੇ ਸਮਾਪਤੀ। ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਇਦਾਂ ਦੇ ਨਵੇਂ ਨਵੇਂ ਬਲੌਗ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਮਿਲਾਂਗੇ ਤੁਹਾਨੂੰ ਫਿਰ ਅਗਲੇ ਬਲੌਗ 'ਚ। ਹੋਰ ਬਹੁਤ ਘੈਂਟ ਘੈਂਟ ਬਲੌਗ ਆਉਣਗੇ ਆਪਣੇ, ਬਣੇ ਰਹੋ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਆਪਣਾ, ਤਾਂ ਜੋ ਕੋਈ ਵੀ ਬਲੌਗ ਤੁਹਾਡੇ ਤੋਂ ਮਿਸ ਨਾ ਹੋਵੇ। ਬਹੁਤ ਬਹੁਤ ਘੈਂਟ ਬਲੌਗ ਆਪਣੇ ਆ ਰਹੇ ਨੇ ਅੱਗੇ ਟਾਈਮ 'ਚ। ਸ਼ੁਕਰੀਆ, ਧੰਨਵਾਦ ਜੀ, ਮਿਲਦੇ ਹਾਂ ਅਗਲੇ ਬਲੌਗ 'ਚ।